ਤਾਂ ਸੁਖਬੀਰ ਸਿੰਘ ਬਾਦਲ ਤਨਖਾਹੀਆ ਕਰਾਰ ਦਿੱਤੇ ਹੋਏ ਨੇ, ਲਗਾਤਾਰ ਆਪਣੀ ਸੇਵਾ ਅਤੇ ਸਜ਼ਾ ਜਿਹੜੀ ਆ ਉਹ ਭੁਗਤਦੇ ਨਜ਼ਰ ਆ ਰਹੇ ਨੇ। ਤਨਖਾਹੀਆ ਸੁਖਬੀਰ ਸਿੰਘ ਬਾਦਲ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਸੇਵਾ ਕਰਦੇ ਨਜ਼ਰ ਆਏ, ਪਰ ਅੱਜ ਕੁਝ ਖਾਸ ਰਿਹਾ ਕਿਉਂਕਿ ਸਿਕੰਦਰ ਸਿੰਘ ਮਲੂਕਾ ਜਿਹੜੇ ਨੇ ਉਹ ਵੀ ਸੁਖਬੀਰ ਸਿੰਘ ਬਾਦਲ ਦੇ ਨਾਲ ਅੱਜ ਸੇਵਾ ਕਰਦੇ ਨਜ਼ਰ ਆਏ ਨੇ ਅਤੇ ਇਸ ਹਾਜ਼ਰੀ ਨੇ, ਸਿਕੰਦਰ ਸਿੰਘ ਮਲੂਕਾ ਦੀ ਹਾਜ਼ਰੀ ਨੇ ਕਿਤੇ ਨਾ ਕਿਤੇ ਇੱਕ ਸਿਆਸੀ ਉਮੀਦ ਖੜੀ ਕਰ ਦਿੱਤੀ ਹੈ, ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਾਸਤੇ। ਇੱਥੇ ਹੀ ਬਸ ਨਹੀਂ, ਕਿਉਂਕਿ ਹਰਜਿੰਦਰ ਸਿੰਘ ਧਾਮੀ, ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਨਾਲ ਸਿਕੰਦਰ ਸਿੰਘ ਮਲੂਕਾ ਦੇ ਵੱਲੋਂ ਇੱਕ ਖਾਸ ਕਮਰਾ ਬੰਦ ਬੈਠਕ ਵੀ ਕੀਤੀ ਗਈ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਮੌਕੇ ਦੇ ਉੱਤੇ ਦਲਜੀਤ ਸਿੰਘ ਚੀਮਾ, ਮਹੇਸ਼ਇੰਦਰ ਸਿੰਘ ਵੀ ਜਿਹੜੇ ਨੇ ਮੌਜੂਦ ਰਹੇ ਨੇ, ਜਿਨ੍ਹਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਮਹਿਜ਼ ਇੱਕ ਚਾਹ ਪੀਣ ਦੇ ਵਾਸਤੇ ਇਕੱਤਰ ਹੋਏ ਨੇ, ਕੋਈ ਖਾਸ ਗੱਲਬਾਤ ਦੇ ਵਾਸਤੇ ਬੈਠਕ ਜਿਹੜੀ ਹੈ ਨਹੀਂ ਕੀਤੀ ਜਾ ਰਹੀ। ਪਰ ਉੱਥੇ ਹੀ ਜੇਕਰ ਦਲਜੀਤ ਸਿੰਘ ਚੀਮਾ ਹੋਰਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਇਹ ਗੱਲ ਨੂੰ ਮੰਨਿਆ ਕਿ ਬੰਦ ਕਮਰਾ ਬੈਠਕ ਜ਼ਰੂਰ ਹੋਈ ਹੈ। ਇਸ ਤੋਂ ਇਲਾਵਾ ਦਲਜੀਤ ਸਿੰਘ ਚੀਮਾ ਅਤੇ ਮਹੇਸ਼ਇੰਦਰ ਸਿੰਘ ਨੇ ਕੀ ਕੁਝ ਕਿਹਾ, ਆਓ ਜਾਣ ਲੈਂਦੇ ਹਾਂ।
ਮੀਟਿੰਗ ਨਹੀਂ ਅੱਜ ਕੋਈ ਹੋਈ, ਅਸੀਂ ਤਾਂ ਸੇਵਾ ਕਰਕੇ ਸਾਰੀਆਂ ਤੇ ਪ੍ਰਧਾਨ ਸਾਹਿਬ ਨੇ ਪਿੰਡ ਜਾਣਾ ਸੀ ਤੇ ਕੋਈ ਆਪਸ ਚ ਪਾਰਟੀ ਦੀ ਕੋਈ ਸਲਾਹ ਬਾਤ ਹੁੰਦੀ ਹੈ।
ਸਿਕੰਦਰ ਸਿੰਘ ਮਲੂਕਾ ਵੀ ਅੰਦਰ ਮੌਜੂਦ ਸੀ।
2 ਮਿੰਟ ਬੈਠੇ ਆ, ਕੋਈ ਆਫੀਸ਼ੀਅਲ ਮੀਟਿੰਗ ਨਹੀਂ। ਤੁਹਾਡੇ ਸਾਹਮਣੇ ਜਿਹੜੀ ਨੁੱਕਰ ਖਾਲੀ ਸੀ ਉੱਥੇ 2 ਮਿੰਟ ਅਸੀਂ ਬੈਠ ਕੇ ਕੋਈ ਪਾਰਟੀ ਦੀ ਗੱਲ ਤਾਂ ਕਰ ਸਕਦੇ ਹਾਂ।
ਕੀ ਕੁਝ ਗੱਲ ਹੋਈ ਹੈ ਮਲੂਕਾ ਸਾਹਿਬ ਨਾਲ ਸੁਖਬੀਰ ਸਿੰਘ ਬਾਦਲ?
ਨਹੀਂ, ਇਹ ਗੱਲ ਤੁਹਾਡੇ ਦੱਸਣਾ ਜੀ, ਤੁਹਾਡੇ ਦੱਸਣਾ ਨਹੀਂ ਹੁੰਦੀ, ਮੈਂ ਦੱਸ ਦਿੰਦਾ।
ਚੀਮਾ ਸਾਹਿਬ, ਜਿਹੜਾ ਸਿਕੰਦਰ ਸਿੰਘ ਮਲੂਕਾ ਆਏ ਨੇ, ਸਹਿਯੋਗ ਦਿੱਤਾ ਹੈ, ਲੱਗਦਾ ਵੀ ਮਤਲਬ ਕਿ ਅਕਾਲੀ ਦਲ ਨੂੰ?
ਜੇ ਚਲੋ ਉਹ ਤੇ ਸਾਰਿਆਂ ਵਾਸਤੇ ਹੈ ਜੀ, ਕੋਈ ਵੀ ਆ ਕੇ ਸੇਵਾ ਕਰੇ, ਗੁਰੂ ਘਰ ਦੇ ਸਾਰਿਆਂ ਦਾ ਸਾਂਝਾ ਹੈ।
ਅਕਾਲੀ ਦਲ ਚ ਸੁਧਾਰ ਹੋਵੇਗਾ।
ਜੇ ਮਲੂਕਾ ਸਾਹਿਬ ਆਏ ਆ ਤੇ ਬੜੀ ਚੰਗੀ ਗੱਲ ਹੈ। ਇਸ ਕਰਕੇ ਉਹਨਾਂ ਨੇ ਬੈਠ ਕੇ ਸਾਡੇ ਨਾਲ ਸੇਵਾ ਕੀਤੀ ਹੈ, ਬਹੁਤ ਅੱਛੀ ਗੱਲ ਹੈ, ਇਹਦੇ ਤੇ ਕੋਈ ਬੜੀ ਗੱਲ ਨਹੀਂ।